Good morning students. ਅੱਜ ਆਪਾਂ ਜੋ ਵਿਆਕਰਣ ਦਾ ਵਿਸ਼ਾ ਪੜ੍ਹਨ ਜਾ ਰਹੇ ਹਾਂ, ਉਹ ਹੈ ਅਗੇਤਰ। ਵਿਦਿਆਰਥੀਓ, ਅਗੇਤਰ ਅਤੇ ਪਿਛੇਤਰ। ਅਗੇਤਰ ਤੇ ਪਿਛੇਤਰ ਹਮੇਸ਼ਾ ਹੀ ਮੂਲ ਸ਼ਬਦਾਂ ਦੇ ਨਾਲ ਲੱਗਦੇ ਹਨ ਤੇ ਤੁਹਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਆ ਕਿ ਮੂਲ ਸ਼ਬਦ ਕਿਹਨਾਂ ਨੂੰ ਕਹਿੰਦੇ ਹਨ। ਮੂਲ ਸ਼ਬਦ ਉਹ ਸ਼ਬਦ ਹੁੰਦੇ ਹਨ ਜੋ ਆਪਣੇ ਆਪ ਦੇ ਵਿੱਚ ਅਰਥ ਭਰਪੂਰ ਹੁੰਦੇ ਹਨ ਤੇ ਅਗੇਤਰ ਜਾਂ ਪਿਛੇਤਰ ਦੇ ਨਾਲ ਲੱਗ ਕੇ ਇੱਕ ਨਵਾਂ ਸ਼ਬਦ ਬਣਾਉਂਦੇ ਹਨ ਤੇ ਉਸ ਸ਼ਬਦ ਦਾ ਆਪਣੇ ਆਪ ਦੇ ਵਿੱਚ ਹੀ ਅਰਥ ਭਰਪੂਰ ਹੁੰਦਾ ਆ। ਸੋ ਅੱਜ ਦਾ ਆਪਣਾ ਵਿਸ਼ਾ ਹੈ ਅਗੇਤਰ ਇੱਕੀ ਤੋਂ ਲੈ ਕੇ ਚਾਲੀ ਤੱਕ। ਇੱਕੀ ਨੰਬਰ ਤੇ ਹੈ ਅਗੇਤਰ ਚੂ। ਚੂ ਸ਼ਬਦ ਆ ਜਿਸ ਦਾ ਅਰਥ ਹੈ ਚਾਰ। ਇਹਦੇ ਨਾਲ ਮੂਲ ਸ਼ਬਦ ਲਗਾ ਕੇ ਜਿਹੜੇ ਨਵੇਂ ਸ਼ਬਦ ਬਣੇ ਹਨ, ਚੁਆਨੀ, ਚੁਕੰਨਾ, ਚੁਗਿਰਦਾ, ਚੁਫੇਰਾ ਤੇ ਚੁਬਾਰਾ। ਚੌ ਸ਼ਬਦ, ਇੱਥੇ ਚੱਚੇ ਨੂੰ ਕਨੌੜਾ ਆ, ਚੌ, ਇਹਦਾ ਅਰਥ ਵੀ ਹੈ ਚਾਰ। ਅਗੇਤਰ ਚੌ, ਇਹਦੇ ਨਾਲ ਮੂਲ ਸ਼ਬਦ ਲੱਗੇ ਹਨ ਚੌਕੜੀ, ਚੌਪਾਇਆ, ਚੌਮੁਖੀਆ, ਚੌਰਸ। ਛੀ ਸ਼ਬਦ, ਛੀ ਦਾ ਅਰਥ ਹੈ ਛੇ। ਮੂਲ ਸ਼ਬਦ ਲਗਾ ਕੇ ਛਿਆਸੀ, ਛਿਮਾਹੀ। ਦੂ, ਦੂ ਸ਼ਬਦ ਅਗੇਤਰ ਜਿਹਦਾ ਅਰਥ ਹੈ ਦੋ। ਦੁਹੱਥੜ, ਦੁਬਾਰਾ, ਦੁਮੂੰਹੀ, ਦੁਵੱਲਾ। ਦੁਰ ਸ਼ਬਦ, ਦੁਰ ਦਾ ਅਰਥ ਹੁੰਦਾ ਹੈ ਬੁਰਾ। ਦੁਰਾਚਾਰੀ, ਦੁਰਗੰਧ, ਦੁਰਜਨ, ਦੁਰਦਸ਼ਾ, ਦੁਰਘਟਨਾ। ਨੈਕਸਟ ਹੈ ਨਾ ਸ਼ਬਦ। ਨਾ ਦਾ ਅਰਥ ਹੈ ਬਿਨਾ। ਅਗੇਤਰ ਨਾ ਜਿਸ ਦਾ ਅਰਥ ਹੈ ਬਿਨਾ, ਇਹਦੇ ਨਾਲ ਕਿਹੜੇ-ਕਿਹੜੇ ਮੂਲ ਸ਼ਬਦ ਲੱਗੇ ਹਨ? ਨਾ ਖੁਸ਼, ਨਾ ਚੀਜ਼, ਨਾ ਮੁਰਾਦ, ਨਾ ਲਾਇਕ, ਨਾ ਮਨਜ਼ੂਰ। ਨੈਕਸਟ ਨੀ ਸ਼ਬਦ, ਨੀ ਨਾ ਵਾਚਕ। ਨਿਸੰਗ, ਨਿਕੰਮਾ, ਨਿਗੁਣਾ, ਨਿਡਰ, ਨਿਧੜਕ। ਨਿਰ ਸ਼ਬਦ, ਨਹੀਂ, ਬਿਨਾ, ਬਾਝੋਂ। ਮੂਲ ਸ਼ਬਦ ਨਿਰਗੁਣ, ਨਿਰਛਲ, ਨਿਰਦੋਸ਼, ਨਿਰਧਨ, ਨਿਰਜਲ, ਨਿਰਵੈਰ, ਨਿਰਮੂਲ, ਨਿਰਭਉ, ਨਿਰਸੰਦੇਹ। ਨੈਕਸਟ ਹੈ ਨਿਹਫਲ। ਨਿਹ ਸ਼ਬਦ, ਨਿਹ ਦਾ ਅਰਥ ਹੈ ਬਿਨਾ। ਨਿਹਚਲ, ਨਿਹਫਲ। ਪਰ ਸ਼ਬਦ, ਪਰ ਪਰਾਇਆ, ਦੂਜਾ। ਇਹਦੇ ਨਾਲ ਮੂਲ ਸ਼ਬਦ ਲੱਗੇ ਹਨ ਪਰਉਪਕਾਰ, ਪਰਤੰਤਰ, ਪਰਦੇਸ, ਪਰ ਅਧੀਨ, ਪਰ ਨਾਰੀ। ਪ੍ਰ ਸ਼ਬਦ, ਪੱਪੇ ਦੇ ਪੈਰ ਚ ਰਾਰਾ, ਪ੍ਰ, ਜਿਹਦਾ ਅਰਥ ਹੈ ਵੱਡਾ, ਚੰਗੀ ਤਰ੍ਹਾਂ। ਇਹਦੇ ਨਾਲ ਮੂਲ ਸ਼ਬਦ ਲੱਗੇ ਆ ਬਲ, ਪ੍ਰਬਲ, ਪ੍ਰਫੁੱਲਿਤ, ਪ੍ਰਚਲਿਤ, ਪ੍ਰਸਿੱਧ, ਪ੍ਰਮੁੱਖ।
ਨੈਕਸਟ ਹੈ ਪੜ ਸ਼ਬਦ। ਪੜ ਇੱਕ ਦਰਜਾ ਪਿੱਛੇ, ਜਿਵੇਂ ਪੜਦਾਦਾ, ਪੜਪੋਤਾ, ਪੜਨਾਨਾ ਤੇ ਪੜਦੋਤਾ। ਬਦ ਸ਼ਬਦ। ਬਦ ਦਾ ਅਰਥ ਹੁੰਦਾ ਹੈ ਬੁਰਾ ਜਾਂ ਫਿਰ ਭੈੜਾ। ਬਦ ਅਸੀਸ, ਬਦ ਸ਼ਕਲ, ਬਦ ਸੂਰਤ। ਇਹਨਾਂ ਦੇ ਵਿੱਚ ਅਸੀਸ, ਸ਼ਕਲ ਤੇ ਸੂਰਤ ਇਹ ਮੂਲ ਸ਼ਬਦ ਲੱਗੇ ਹਨ। ਮੂਲ ਸ਼ਬਦ ਲੱਗ ਕੇ ਜਿਹੜਾ ਨਵਾਂ ਸ਼ਬਦ ਬਣਿਆ ਬਦ ਅਸੀਸ, ਬਦ ਸ਼ਕਲ, ਬਦ ਸੂਰਤ। ਬਾ, ਬਾ ਦਾ ਅਰਥ ਹੁੰਦਾ ਸਣੇ, ਸਮੇਤ। ਬਾ ਅਸੂਲ, ਬਾ ਇੱਜ਼ਤ, ਬਾ ਕਾਇਦਾ, ਬਾ ਰੌਣਕ। ਬੇ ਸ਼ਬਦ ਮਹਾ, ਸੌਰੀ, ਪੈਂਤੀ ਨੰਬਰ ਤੇ ਹੈ ਬੇ ਸ਼ਬਦ, ਜਿਸ ਦਾ ਅਰਥ ਹੈ ਬਿਨਾ। ਬੇਕਾਰ, ਬੇਚੈਨ, ਬੇਮਿਸਾਲ, ਬੇਲਿਹਾਜ਼, ਬੇਲੋੜਾ, ਬੇਫਿਕਰ, ਬੇਕਸੂਰ, ਬੇਪਰਵਾਹ, ਬੇਸ਼ਰਮ, ਬੇਹੋਸ਼। ਮਹਾ ਸ਼ਬਦ। ਮਹਾ ਵੱਡਾ, ਮਹਾਜਨ, ਮਹਾਤਮਾ, ਮਹਾਰਾਣੀ, ਮਹਾਰਾਸ਼ਟਰ। ਸੈਂਤੀ ਨੰਬਰ ਤੇ ਹੈ ਮਹਾ। ਇੱਥੇ ਹਾਹੇ ਦੇ ਉੱਪਰ ਬਿੰਦੀ ਹੈ, ਹਾਹੇ ਨੂੰ ਕਰਨਾ ਉੱਪਰ ਬਿੰਦੀ, ਸੋ ਮਹਾ, ਇਹਦਾ ਅਰਥ ਵੀ ਹੈ ਵੱਡਾ। ਮਹਾਸਾਗਰ, ਮਹਾਬਲੀ, ਮਹਾਦੀਪ, ਮਹਾਯੁੱਧ, ਮਹਾਵਿਦਿਆਲਿਆ। ਮਨ ਸ਼ਬਦ ਨਾਵਾਚਕ, ਮਨ ਘੜਤ, ਮਨਮੁਖ। ਲਾ ਬਿਨਾ, ਲਾ ਇਲਾਜ, ਲਾਚਾਰ, ਲਾਪਰਵਾਹ, ਲਾਵਾਰਿਸ। ਚਾਲੀ ਨੰਬਰ ਤੇ ਹੈ ਵਾਵੇ ਨੂੰ ਸਿਹਾਰੀ ਵੀ। ਇਹਦਾ ਅਰਥ ਹੁੰਦਾ ਆ ਖਾਸ, ਬਹੁਤ। ਇਹਦੇ ਨਾਲ ਮੂਲ ਸ਼ਬਦ ਲੱਗਾ ਗਿਆਨ, ਵਿਗਿਆਨ। ਇੱਕ ਮੂਲ ਸ਼ਬਦ ਹੈ ਨਾਸ਼, ਵਿਨਾਸ਼, ਕਿਸੇ ਚੀਜ਼ ਦਾ ਵਿਨਾਸ਼ ਹੋ ਜਾਣਾ। ਸੋ ਵਿਦਿਆਰਥੀਓ, ਇਹ ਸਨ ਅਗੇਤਰ ਇੱਕੀ ਤੋਂ ਲੈ ਕੇ ਚਾਲੀ ਤੱਕ। ਧੰਨਵਾਦ।